ਸੱਚੀ ਗੱਲ ਸਿਆਣੇ ਕਹਿ ਗਏ, ਸੱਚੀ ਗੱਲ ਸਿਆਣੇ ਕਹਿ ਗਏ, ਸਭੇ ਆਪਣੇ ਦਾਅ ਨੂੰ ਪੈ ਗਏ। ਮੌਕਾ ਮਿਲੇ ਤਾਂ ਝੱਟ ਠੱਗਦੇ ਨੇ, ਮੌਕਾ ਮਿਲੇ ਤਾਂ ਝੱਟ ਠੱਗਦੇ ਨੇ, ਰਿਸ਼ਤੇ ਵੀ ਹੁਣ ਬਸ ਨਾਂ ਦੇ ਰਹਿ ਗਏ। ਪੱਥਰਾਂ ਦੀਆਂ ਕੋਠੀਆਂ ਦੇ ਵਿੱਚ, ਪੱਥਰਾਂ ਦੀਆਂ ਕੋਠੀਆਂ ਦੇ ਵਿੱਚ ਦਿਲ ਵੀ ਪੱਥਰ ਦੇ ਬਣ ਬਹਿ ਗਏ। ਸੱਥਾਂ ਬੋਹੜਾਂ ਥੜਿਆਂ ਤੇ ਹੁਣ ਨਹੀਂ ਅੱਜ ਕੱਲ੍ਹ ਰੌਣਕ ਲੱਗਦੀ। ਸੱਚੀ ਗੱਲ ਜੇ ਪੁੱਛੇ ਖੁੱਡਿਆ, ਪਿੰਡ ਵੀ ਹੁਣ ਪਿੰਡ ਨਹੀਂ ਰਹਿ ਗਏ, ਪਿੰਡ ਵੀ ਹੁਣ ਪਿੰਡ ਨਹੀਂ ਰਹਿ ਗਏ। ਬੇਈਮਾਨਾਂ ਦੀ ਦੁਨੀਆ ਦੇ ਵਿੱਚ, ਬੇਈਮਾਨਾਂ ਦੀ ਦੁਨੀਆ ਦੇ ਵਿੱਚ ਨਿੱਤ ਕਿਸੇ ਨਾਲ ਧੱਕਾ ਹੋਵੇ।
ਕਿਆ ਬਾਤ!
ਉੱਪਰੋਂ ਉੱਪਰੋਂ ਹੱਕ ਜਤਾਵਣ, ਉਂਝ ਕੌਣ ਕਿਸੇ ਦਾ ਸੱਕਾ ਹੋਵੇ।
ਕਿਆ ਬਾਤ!
ਝੂਠੇ ਝੂਠੀਆਂ ਸੌਹਾਂ ਖਾ ਜਾਂਦੇ ਨੇ, ਝੂਠੇ ਝੂਠੀਆਂ ਸੌਹਾਂ ਖਾ ਜਾਂਦੇ ਨੇ, ਮੂਹਰੇ ਮੰਦਰ ਮਸੀਤ ਚਾਹੇ ਮੱਕਾ ਹੋਵੇ।
ਕਿਆ
ਖੁੱਡੇ ਇੱਕ ਦਿਨ ਮੰਜ਼ਲ ਮਿਲ ਜਾਂਦੀ ਆ, ਖੁੱਡੇ ਇੱਕ ਦਿਨ ਮੰਜ਼ਲ ਮਿਲ ਜਾਂਦੀ ਆ, ਬਸ ਬੰਦਾ ਹਿੰਡਦਾ ਪੱਕਾ ਹੋਵੇ, ਬਸ ਬੰਦਾ ਹਿੰਡਦਾ ਪੱਕਾ ਹੋਵੇ।
ਬੰਦਾ ਕਿਆ ਬਾਤ, ਕਿਆ ਬਾਤ! ਬਹੁਤ ਖੂਬ ਭਾਜੀ, ਬਹੁਤ ਸੋਹਣਾ।
ਹਾਂਜੀ,
ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਨਵੀਂ ਤੋਂ ਨਵੀਂ ਸ਼ਖਸੀਅਤ ਨੂੰ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ ਔਰ ਉਹ ਜਿਸ ਸ਼ਖਸੀਅਤ ਦੇ ਨਾਲ ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹੈਗੇ ਆ, ਉਹਨਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਗੀਤ ਰਿਲੀਜ਼ ਹੋ ਚੁੱਕੇ ਪੰਜਾਬੀ ਸੰਗੀਤਕਾਰ ਦੇ ਵਿੱਚ। ਔਰ ਜੇ ਉਹਨਾਂ ਦੇ ਗੀਤਾਂ ਦੀ ਗੱਲ ਕਰੀਏ, ਉਹਨਾਂ ਦਾ ਇੱਕ ਬਹੁਤ ਹੀ ਫੇਮਸ ਗੀਤ ਆਇਆ ਸੀਗਾ ਜਹਾਜ਼, ਇੱਕ ਗੀਤ ਆਇਆ ਸੀ ਟਰੈਲ, ਔਰ ਇੱਕ ਗੀਤ ਆਇਆ ਸੀ ਨਾ ਦੱਸਿਓ, ਔਰ ਮਾਝੇ ਵਾਲੀ ਜੱਟੀ। ਔਰ ਉਹਨਾਂ ਦੀ ਇੱਕ ਹੁਣੇ-ਹੁਣੇ ਰਿਲੀਜ਼ ਹੋਈ ਮੂਵੀ ਚੌਪਾਲ ਐਪ ਦੇ ਉੱਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਮੁਕਾਮ। ਉਸ ਮੁਕਾਮ ਮੂਵੀ ਦੇ ਬਾਰੇ ਵੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਉਹ ਜਿਹੜੇ ਉਸ ਮੂਵੀ ਨੂੰ ਕਿੱਥੇ-ਕਿੱਥੇ ਸ਼ੂਟ ਕੀਤਾ, ਉਸ ਮੂਵੀ ਵਿੱਚ ਕਿਹੜੇ-ਕਿਹੜੇ ਐਕਟਰ ਹੈਗੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਹੈ ਜਨਾਬ BS Khudda ਜੀ। BS Khudda ਜੀ,
ਉਹ ਅਸੀਂ ਹੱਥੀਂ ਛਾਵਾਂ ਕਰੀਆਂ ਪਲਕਾਂ ਤੇ ਬਿਠਾਏ ਸੀ, ਅਸੀਂ ਹੱਥੀਂ ਛਾਵਾਂ ਕਰੀਆਂ ਪਲਕਾਂ ਤੇ ਬਿਠਾਏ ਸੀ, ਉਹਨਾਂ ਸਾਡੇ ਰਾਹੀਂ ਸੁੱਟਣ ਦੇ ਲਈ ਕੱਚ ਟੋਲੇ।
ਕਿਆ ਬਾਤ ਹੈ, ਕਿਆ
ਉਹ ਬਸ ਇੰਨਾ ਕੁ ਸੀ ਫਰਕ ਸਾਡੇ ਦੋਹਾਂ ਦੇ ਕਿਰਦਾਰਾਂ 'ਚ, ਅਸੀਂ ਸਹਿ ਸੁਭਾਏ ਬੋਲੇ ਹੋਏ ਬੋਲਾਂ ਨੂੰ ਵੀ ਸੱਚ ਕਰ ਗਏ। ਉਹ ਕਸਮ ਖੁਦਾ ਦੀ ਖਾ ਗਏ ਖੁੱਡਿਆ, ਫਿਰ ਵੀ ਨਹੀਂ ਉਹ ਸੱਚ ਬੋਲੇ।
ਕਿਆ ਬਾਤ!
ਉਹ ਕਸਮ ਖੁਦਾ ਦੀ ਖਾ ਗਏ ਖੁੱਡਿਆ, ਫਿਰ ਵੀ ਨਹੀਂ ਉਹ ਸੱਚ ਬੋਲੇ।
ਬਹੁਤ ਵਧੀਆ, ਬਹੁਤ ਵਧੀਆ। ਖੁੱਡਾ ਸਾਹਿਬ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ, ਜੋ ਤੁਸੀਂ ਟਾਈਮ ਕੱਢ ਕੇ ਆਏ ਆ। ਸੋ ਪੂਰੀ ਟੀਮ ਦਾ, ਤੁਹਾਡੀ Punjabi Rang TV ਦਾ ਬਹੁਤ ਬਹੁਤ ਦਿਲੋਂ ਧੰਨਵਾਦ ਭਾਜੀ।
ਖੁੱਡਾ ਸਾਹਿਬ, ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਜੋ ਤੁਹਾਡੀ ਹੁਣੇ-ਹੁਣੇ ਚੌਪਾਲ ਐਪ ਦੇ ਉੱਤੇ ਥੋੜਾ ਟਾਈਮ ਪਹਿਲਾਂ ਮੂਵੀ ਰਿਲੀਜ਼ ਹੋਈ ਆ ਮੁਕਾਮ, ਆਪਾਂ ਉਸ ਸਟੋਰੀ ਬਾਰੇ ਗੱਲਬਾਤ ਕਰਾਂਗੇ ਵੀ ਉਹ ਕੀ ਸਟੋਰੀ ਹੈਗੀ ਆ, ਉਹਦੇ ਵਿੱਚ ਕਿਹੜੇ-ਕਿਹੜੇ ਐਕਟਰ ਕੰਮ ਕਰ ਰਹੇ ਹੈਗੇ ਆ।
ਹਾਂਜੀ ਹਾਂਜੀ
ਔਰ ਉਹ ਤੋਂ ਪਹਿਲਾਂ ਤੁਹਾਡੇ ਨਾਲ ਸਾਡੀ ਆਪਾਂ ਜੋ ਆਪਣੇ ਪਿਛੋਕੜ ਬਾਰੇ ਜਾਣਕਾਰੀ ਦਿਓ ਸਾਡੇ ਦਰਸ਼ਕ ਵੀਰਾਂ ਕਿ ਤੁਹਾਡਾ ਪਿਛੋਕੜ ਕੀ ਹੈਗਾ।
ਭਾਜੀ, ਪਿੰਡ ਸਾਡਾ ਖੁੱਡਾ, ਕਹਿੰਦਾ ਇੱਕ ਸ਼ੇਰ ਸੀਗਾ ਲਿਖਿਆ ਵੀ ਸ਼ੋਹਰਤ ਮਿਲਣੀ ਚਾਹੇ ਨਹੀਂ ਮਿਲਣੀ, ਸ਼ੋਹਰਤ ਮਿਲਣੀ ਚਾਹੇ ਨਹੀਂ ਮਿਲਣੀ, ਇਹ ਉਹਦੀ ਰਜ਼ਾ ਸਾਰੀ ਆ, ਖੁੱਡਾ ਖੁੱਡਾ ਕਰਾਉਣੀ ਆ, ਬਸ ਇੱਕੋ ਹੀ ਗਰਾਰੀ ਆ, ਬਸ ਇੱਕੋ ਹੀ ਗਰਾਰੀ ਆ।
ਕਿਆ ਬਾਤ ਹੈ, ਕਿਆ।
ਸੋ ਪਿੰਡ ਭਾਜੀ ਆਪਣਾ ਖੁੱਡਾ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ ਖੁੱਡਾ ਸਾਹਿਬ, ਜੋ ਆਪਾਂ ਸਟੋਰੀ ਲਿਖਦੇ ਆ ਜਾਂ ਕਹਾਣੀਆਂ ਲਿਖਦੇ ਜਾਂ ਆਪਾਂ ਗੀਤ ਲਿਖਦੇ ਹੈਗੇ ਆ ਜਾਂ ਸ਼ੇਰ ਲਿਖਦੇ ਹੈਗੇ ਆ, ਇਹਨਾਂ ਦੀ ਆਪਾਂ ਸ਼ੁਰੂਆਤ ਕਦੋਂ ਕੀਤੀ?
ਹਾਂਜੀ ਹਾਂਜੀ।
ਕਿ ਸਾਡੇ ਦਿਮਾਗ ਵਿੱਚ ਸਾਡੀ ਫੈਮਿਲੀ 'ਚ ਕੋਈ ਲਿਖਦਾ ਸੀ ਜਾਂ ਸਾਡੇ ਪਿੰਡ 'ਚ ਲਿਖਦਾ, ਜਿਹਨਾਂ ਵੱਲ ਦੇਖ ਕੇ ਤੁਹਾਨੂੰ ਚੇਟਕ ਲੱਗੀ ਕਿ ਯਾਰ ਮੈਂ ਵੀ ਸ਼ਾਇਰੀ ਵਿੱਚ ਜਾਂ ਗੀਤਕਾਰਾਂ ਵਿੱਚ ਜਾਂ ਆਪਣੀ ਫਿਲਮ ਰਾਈਟਰਾਂ ਵਿੱਚ ਆਪਣਾ ਨਾਮ ਬਣਾਈਏ?
ਇਹ ਭਾਜੀ ਇਦਾਂ ਵੀ ਜਦੋਂ 10ਵੀਂ, 9ਵੀਂ 10ਵੀਂ ਚ ਪੜ੍ਹਦੇ ਸੀ ਤੇ ਮਖਸੂਸਪੁਰੀ ਸਾਹਿਬ ਦੇ ਉਦੋਂ ਲਾਈਵ ਆਏ ਸੀਗੇ।
ਦੇਬੀ ਸਾਹਿਬ।
ਹਾਂਜੀ ਹਾਂਜੀ, ਦੇਬੀ ਲਾਈਵ 1 2 3।
ਜੀ ਜੀ ਜੀ
ਸੋ ਉਹਨਾਂ ਵੱਲ ਦੇਖ ਕੇ ਤਾਂ ਜਿੱਦਾਂ ਨਾ ਜਨੂਨ ਜਿਹਾ ਪੈਦਾ ਹੋ ਗਿਆ ਵੀ ਅਸੀਂ ਵੀ ਕੁਛ ਨਾ ਕੁਛ ਕਰੀਏ, ਹਨਾ।
ਜੀ
ਸੋ ਇੱਕ ਸ਼ੇਰ ਲਿਖਿਆ ਸੀਗਾ ਮੈਂ, ਥੋੜਾ ਲਾਈਟ ਮੂਡ ਦਾ, ਮੈਂ ਤੁਹਾਨੂੰ ਸੁਣਾ ਦਵਾਂ ਜੇ ਕਹੋ ਤਾਂ।
ਜੀ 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 ਜੀ।
ਕਹਿੰਦਾ, ਹੁਣ ਨਿੱਕੇ ਹੁੰਦਿਆਂ ਤੋਂ ਇੱਕੋ ਹੀ ਬੰਦਾ ਸੁਣਿਆ, ਹੋ ਛੋਟੇ ਹੁੰਦਿਆਂ ਤੋਂ ਇੱਕੋ ਹੀ ਬੰਦਾ ਸੁਣਿਆ, ਉਹ ਕੱਲਾ ਮੈਂ ਨੀ ਟੱਬਰ ਰਿਹਾ ਮਾਣਦਾ, ਉਹ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਪਿੰਡ ਉਸ ਦਾ, ਤੇ ਮਕਸੂਸ ਪੁਰੀਏ ਨੂੰ ਜੱਗ ਜਾਣਦਾ।
ਕਿਆ ਬਾਤ ਹੈ, ਕਿਆ ਬਾਤ,
ਉਹ ਮਿਹਰ ਬਾਬੇ ਦੀ ਆ ਖੁੱਡਾ ਹਿੱਟ ਹੋਊਗਾ, ਉਹ ਮਿਹਰ ਬਾਬੇ ਦੀ ਆ ਖੁੱਡਾ ਹਿੱਟ ਹੋਊਗਾ, ਤੇ ਫਿਰ ਲੱਗਣੇ ਯੂਰਪ ਵਿੱਚ ਸ਼ੋਅ ਨੀ। ਉਹ ਲੈਂਡ ਲਾਰਡ ਹੋਣ ਦੀ ਸੀ ਹਵਾ ਕਰਦਾ, ਉਹ ਮੈਨੂੰ ਟੀਵੀ ਉੱਤੇ ਦੇਖੂ ਤੇਰਾ ਪਿਓ ਨੀ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ,
ਉਹ ਲੈਂਡ ਲਾਰਡ ਹੋਣ ਦੀ ਸੀ ਹਵਾ ਕਰਦਾ ਨੀ, ਮੈਨੂੰ ਟੀਵੀ ਉੱਤੇ ਦੇਖੂ ਤੇਰਾ ਪਿਓ ਨੀ।
ਬਹੁਤ ਖੂਬ, ਬਹੁਤ ਖੂਬ। ਖੁੱਡਾ ਸਾਹਿਬ, ਜਿਹੜੀ ਤੁਹਾਡੀ ਹੁਣੇ ਹੁਣੇ ਮੂਵੀ ਰਿਲੀਜ਼ ਹੋਈ ਹੈ ਮੁਕਾਮ, ਉਹ ਮੂਵੀ ਨੂੰ ਲਿਖਣ ਲਈ ਸਾਨੂੰ ਕਿੰਨਾ ਸਮਾਂ ਲੱਗਾ ਸੀ ਔਰ ਉਹਦੀ ਕੀ ਸਟੋਰੀ ਹੈ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ ਹਾਂਜੀ ਬੱਬੂ ਭਾਜੀ, ਜਿੱਦਾਂ ਬਾਕੀ ਜਿਹੜੀ ਸਾਡੀ ਮੁਕਾਮ ਮੂਵੀ ਆ, ਇਹਨੂੰ ਕਹਿ ਲਓ ਵੀ 2 ਕੁ ਮੰਥ ਦਾ ਟਾਈਮ ਲੱਗਾ ਭਾਜੀ।
ਇੱਥੇ ਕਰ ਲਓ। ਅੱਛਾ ਜੀ।
ਬਾਕੀ ਉਹਨਾਂ ਨੇ ਚੇਂਜ ਬਹੁਤ ਕਰਵਾਏ ਵੀ ਆਹ ਕਰੈਕਟਰ ਚੇਂਜ ਕਰ ਦੋ, ਆਹ ਕਰੈਕਟਰ ਚੇਂਜ ਕਰ ਦੋ, ਤੁਸੀਂ ਜਾਣਦੇ ਹਨ।
ਜੀ ਜੀ ਜੀ
ਸੋ ਸਾਰਿਆਂ ਦੀ ਸਲਾਹ ਨਾਲ ਹੀ ਹੁੰਦਾ, ਟੀਮ ਵਰਕ ਹੁੰਦਾ।
ਜੀ।
ਸੋ ਜਿਵੇਂ ਜਿਵੇਂ ਉਹਨਾਂ ਦੀ ਫਰਮਾਇਸ਼ ਆਉਂਦੀ ਰਹੀ, ਸੋ ਉਸ ਹਿਸਾਬ ਦੇ ਨਾਲ ਹੀ ਕਰੈਕਟਰ ਚੇਂਜ ਕਰਦੇ ਰਹੇ। ਵੈਸੇ ਜੇ ਦੇਖਿਆ ਜਾਵੇ ਤਾਂ 2 ਮੰਥ ਦਾ ਭਾਜੀ ਟਾਈਮ ਲੱਗਾ ਮੂਵੀ ਲਿਖਣ ਨੂੰ।
ਉਸ ਮੂਵੀ ਦੇ ਵਿੱਚ ਕਿੰਨੇ ਕੁ ਕਰੈਕਟਰ ਹੈਗੇ ਆ ਔਰ ਕਿੰਨਾ ਕੁ ਟਾਈਮ ਆਪਣੇ ਜੋ ਲਿਖਣ ਨੂੰ ਸਾਨੂੰ ਸਮਾਂ ਲੱਗਿਆ, ਔਰ ਉਹ ਹੈ ਸਟੋਰੀ ਕੀ ਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਦੱਸਿਓ ਕਿ ਉਹ ਕੀ ਸਟੋਰੀ ਹੈਗੀ ਆ।
ਹਾਂਜੀ। ਸਟੋਰੀ ਭਾਜੀ ਜਿੱਦਾਂ ਇੱਕ ਮਿਡਲ ਕਲਾਸ ਮੁੰਡੇ ਦੀ ਮਾ ਕੇ ਲਾਈਫ ਤੇ ਆ ਵੀ ਜਿੱਦਾਂ ਪਰਦੇਸਾਂ ਨੂੰ ਘਰੋਂ ਨਿਕਲਦਾ ਕਮਾਉਣ ਵਾਸਤੇ।
ਜੀ
ਸੋ ਬੈਕਗ੍ਰਾਉਂਡ ਵੀ ਕਾਫੀ ਕਹਿ ਲਓ ਵੀ ਇੱਕ ਆਮ ਫੈਮਿਲੀ ਤੋਂ ਹੀ ਹੁੰਦਾ। ਸੋ ਉੱਥੇ ਜਾ ਕੇ ਵੀ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ।
ਜੀ
ਸੋ ਉੱਥੇ ਡਿਸਟਰਬ ਹੋ ਗਈ ਲਾਈਫ, ਪਿੱਛੇ ਪੇਰੈਂਟਸ ਦੀ ਲਾਈਫ ਡਿਸਟਰਬ ਹੋ ਗਈ।
ਜੀ।
ਸੋ ਇਸੇ ਮਾਕੇ ਜੱਦੋ ਜਹਿਦ ਨੂੰ ਦਰਸਾਉਂਦੀ ਹੋਈ ਫਿਲਮ ਆ ਸਾਡੀ। ਹਾਂਜੀ
ਉਹ ਸਟੋਰੀ ਜਿਹੜੀ ਤੁਹਾਡੀ ਉਹ ਚੌਪਾਲ ਐਪ ਤੇ ਰਿਲੀਜ਼ ਹੋਈ ਹੈਗੀ ਆ, ਉਹਨੂੰ ਉਹਦੇ ਡਾਇਰੈਕਟਰ ਕੌਣ ਸੀ, ਪ੍ਰੋਡਿਊਸਰ ਕੌਣ ਸੀਗੇ, ਵੀ ਉਹਨਾਂ ਤੱਕ ਤੁਸੀਂ ਕਿੱਦਾਂ ਪਹੁੰਚ ਕੀਤੀ ਕਿ ਮੈਂ ਆਪਣੇ ਕੋਲ ਆਹ ਸਟੋਰੀ ਲੈ ਕੇ ਆਇਆ ਵੀ ਉਹਨੂੰ ਸਿਲੈਕਟ ਕਰੋ, ਜਾਂ ਕਿੱਦਾਂ ਵੀ ਤੁਸੀਂ ਪਸੰਦ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਜਿਵੇਂ ਭਾਜੀ ਸਾਡੇ ਬਾਲੀ ਸੰਧੂ ਸਾਹਿਬ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ, ਉਹਨਾਂ ਦੀ ਪ੍ਰੋਡਕਸ਼ਨ ਹਾਊਸ ਹੀ ਆ ਉਹਨਾਂ ਦਾ, ਉਹਨਾਂ ਦੇ ਮਾਕੇ ਡਾਇਰੈਕਸ਼ਨ ਦੇ ਵਿੱਚ ਹੀ ਸਾਰੀ ਮੂਵੀ ਬਣੀ ਆ।
ਜੀ। ਜੀ। ਜੀ।
ਸੋ ਬਹੁਤ ਹੀ ਨਾਮਵਰ ਕਲਾਕਾਰ malkit rouni ਸਾਹਿਬ, rupinder rupi ਮੈਮ, ਅਮਨ ਬੱਲ ਤੇ ਜੱਸਾ ਢਿੱਲੋਂ, ਜਿਹੜੇ ਕਿ ਫੇਮ ਹੋਏ ਸੀ ਯਾਰ ਚੱਲੇ ਬਾਹਰ ਵੈਬ ਸੀਰੀਜ਼ ਤੋਂ, ਸਾਡੇ ਬਾਲੀ ਸੰਧੂ ਸਾਹਿਬ, ਤਰਨ ਸੰਧੂ ਤੇ ਹੋਰ ਵੀ ਬਹੁਤ ਆਰਟਿਸਟ ਆ ਤੋਂ ਜਿਨ੍ਹਾਂ ਨੇ ਇਸ ਮੂਵੀ ਦੇ ਵਿੱਚ ਕੰਮ ਕੀਤਾ।
ਜੀ। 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 ਜੀ।
ਜੋ ਇਸ ਮੂਵੀ ਦਾ ਟਾਈਟਲ song ਆ, ਹਾਂਜੀ, ਨਹੀਂ, ਟਾਈਟਲ song ਸਾਡੀ ਜੋ ਮੂਵੀ ਦਾ ਹੈਗਾ ਮਿੱਠੀਆਂ ਜੇਲਾਂ, ਉਹ ਆਪਣੇ ਇੰਟਰਨੈਸ਼ਨਲ ਸਿੰਗਰ froj khan ਸਾਹਿਬ ਵੱਲੋਂ ਗਾਇਆ ਗਿਆ।
ਮੁਕਾਮ। ਜੀ। ਅੱਛਾ ਜੀ। ਅੱਛਾ ਜੀ।
ਸੋ ਉਹ ਬਾ ਕਮਾਲ ਗਾਣਾ ਵੀ ਮਿੱਠੀਆਂ ਜੇਲਾਂ ਜ਼ਿੰਦਗੀ ਖਾ ਗਈਆਂ ਸੱਤ ਸਮੁੰਦਰੋਂ ਪਾਰ ਦੀਆਂ, ਤੇ ਸਾਡਾ ਵੱਡਾ ਵੀਰ ਦਵਿੰਦਰ ਬੋਪਾਰਾਏ ਸਾਹਿਬ ਉਹਨਾਂ ਵੱਲੋਂ ਲਿਖਿਆ ਹੋਇਆ।
ਕਿਆ ਬਾਤ।
ਸੋ ਇਸ ਮੂਵੀ ਦਾ ਜੋ ਥੀਮ song ਆ, ਉਹ ਮੇਰੇ ਵੱਲੋਂ ਲਿਖਿਆ ਹੋਇਆ ਜੀ।
ਅੱਛਾ ਜੀ।
ਹਾਂਜੀ।
ਜੇ ਯਾਦ ਹੈ ਤਾਂ ਸਾਡੇ ਦਰਸ਼ਕਾਂ ਨੂੰ ਉਹਦੀਆਂ ਦੋ ਲਾਈਨਾਂ ਜ਼ਰੂਰ ਸ਼ੇਅਰ।
ਹਾਂਜੀ ਭਾਜੀ, ਉਹਦੇ 5-6 ਸਟੈਂਜੇ ਆ, ਪੈਰੇ ਆ, ਉਹਨਾਂ ਵਿੱਚੋਂ ਮੈਂ ਇੱਕ ਸੁਣਾ ਦਾਂ।
ਅੱਛਾ ਖੁੱਡਾ ਸਾਹਿਬ, ਜਿਹੜੇ ਆਪਾਂ ਥੀਮ Song ਬਾਰੇ ਆਪਾਂ ਗੱਲਬਾਤ ਕਰਦੇ ਸੀ ਵੀ ਤੁਸੀਂ ਦੱਸਣ ਲੱਗੇ ਤੁਹਾਡਾ ਲਿਖਿਆ ਹੋਇਆ ਹੈਗਾ ਮੁਕਾਮ ਫਿਲਮ ਦਾ, ਸਾਡੇ ਦਰਸ਼ਕ ਵੀਰਾਂ ਜੇ ਯਾਦ ਹੈ ਤਾਂ ਉਹਦੀਆਂ ਦੋ ਲਾਈਨਾਂ ਜ਼ਰੂਰ ਸਾਡੇ ਦਰਸ਼ਕ ਵੀਰਾਂ ਤੱਕ ਸਾਂਝੀਆਂ।
ਹਾਂਜੀ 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 ਭਾਜੀ, ਉਹ ਇਸ ਤਰ੍ਹਾਂ ਜਿੱਦਾਂ ਵੀ ਕਹਿ ਲਓ ਕਿ ਪੂਰੀ ਮੂਵੀ ਦੇ ਰਿਲੇਟਡ ਹੀ ਲਿਖਿਆ ਗਿਆ। ਸੋ 5-6 ਉਹਦੇ ਪੈਰੇ ਆ, ਜਿੱਦਾਂ ਵੱਖ-ਵੱਖ ਸਿਚੁਏਸ਼ਨ ਦੇ ਹਿਸਾਬ ਨਾਲ ਫਿੱਟ ਕੀਤੇ ਗਏ ਮੂਵੀ ਵਿੱਚ।
ਅੱਛਾ ਜੀ।
ਉਹਦਾ ਜਿੱਦਾਂ ਹੁਣ ਪਾਣੀ ਚੱਲ ਰਿਹਾ ਤਾਂ ਮੈਨੂੰ ਇਹਦੇ ਵੱਲ ਦੇਖ ਕੇ ਉਹਦਾ ਇੱਕ ਬਾਕੀ ਪੈਰਾ ਯਾਦ ਆ ਗਿਆ।
ਜੀ।
ਉਹ ਸੀਗਾ ਵੀ ਗੱਲ ਵਗਦੇ ਪਾਣੀ ਦੀ, ਉਹ ਗੱਲ ਵਗਦੇ ਪਾਣੀ ਦੀ, ਉਹ ਉਮਰ ਹਸੀਨ ਲੱਗਦੀ, ਜੋ ਵਿਹੜੇ ਬਾਪੂ ਦੇ ਚ ਮਾਣੀ ਸੀ, ਉਹ ਉਮਰ ਹਸੀਨ ਲੱਗਦੀ।
ਕਿਆ ਬਾਤ, ਕਿਆ ਬਾਤ।
ਸੋ ਇਹ ਮਾਕੇ ਮੁੰਡੇ ਵੱਲੋਂ ਫਿਲਮਾਂਕਣ ਕੀਤਾ ਗਿਆ ਜੋ, ਹਾਂਜੀ, ਸਟੱਡੀ ਵਿੱਚ।
ਅੱਛਾ ਜੀ। ਜਿਹੜੀ ਤੁਹਾਡੀ ਮੁਕਾਮ ਮੂਵੀ ਆਈ ਉਹ ਵੱਖ-ਵੱਖ ਜਗ੍ਹਾ ਤੇ ਸ਼ੂਟ ਹੋਈ ਹੋਵੇਗੀ, ਕਿੱਥੇ ਕਿੱਥੇ ਸ਼ੂਟ ਹੋਈ ਹੈ ਜੇ ਜ਼ਿਆਦਾ ਸਾਡੇ ਦਰਸ਼ਕ ਵੀਰਾਂ ਉਹਦੇ ਬਾਰੇ ਜਾਣਕਾਰੀ ਦਿਓ।
ਬਿਲਕੁਲ। ਹਾਂਜੀ ਭਾਜੀ, ਵੈਸੇ ਜੋ ਸਾਡੀ ਜਿਹੜੀ ਮਾਕੇ ਮੇਨ ਜੋ ਦੋ ਆਪਣੀਆਂ ਜਿਹੜੀਆਂ ਲੋਕੇਸ਼ਨਾਂ ਖਾਸ ਆ, ਇੱਕ ਤਾਂ ਰਈਏ ਲਾਗੇ ਫੱਤੂਵਾਲ ਪਿੰਡ ਹੋਈ ਹੈ, ਤੇ ਜਿਹੜੀ ਅੱਧੀ ਮੂਵੀ ਆ ਸਾਡੀ ਕਵੈਂਟਰੀ ਇੰਗਲੈਂਡ ਦੇ ਵਿੱਚ ਸ਼ੂਟ ਹੋਈ ਆ।
ਅੱਛਾ ਜੀ।
ਸੋ ਬਾਕੀ ਜਿਹੜੇ ਗਾਣੇ ਆ ਉਹ ਵੱਖੋ ਵੱਖਰੀ ਯੂਨੀਵਰਸਿਟੀ ਦੇ ਵਿੱਚ ਸ਼ੂਟ ਹੋਏ ਆ ਭਾਜੀ।
ਅੱਛਾ ਖੁੱਡਾ ਸਾਹਿਬ, ਸਟੋਰੀ ਜਿਹੜੀ ਤੁਹਾਡੀ ਮੁਕਾਮ ਮੂਵੀ ਹੈ, ਚਲੋ ਬਹੁਤ ਬਹੁਤ ਸਾਡੀ ਬੈਸਟ ਵਿਸ਼ੇਸ ਹੈ ਕਿ ਗਾਂਹ ਲੋਕੀ ਉਹਨੂੰ ਹੋਰ ਵੀ ਜ਼ਿਆਦਾ ਪਿਆਰ ਦਿਓ।
ਹਾਂਜੀ, ਮਿਹਰਬਾਨੀ ਜੀ।
ਔਰ ਉਹਦੇ ਨਾਲ ਨਾਲ ਆਪਾਂ ਲਿਖਾਰੀਏ ਦੇ ਤੌਰ ਤੇ ਵੀ ਜਾਣੇ ਜਾਂਦੇ ਆ ਨਾ, ਵੀ ਤੁਹਾਡੇ ਗੀਤ ਵੀ ਆਏ ਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਦੱਸਿਓ ਕਿ ਸਾਡੇ ਕਿੰਨੇ ਹੁਣ ਤੱਕ ਗੀਤ ਆ ਚੁੱਕੇ ਹੈਗੇ ਆ ਜੋ ਕਿ ਵੱਖ-ਵੱਖ ਚੈਨਲਾਂ ਉੱਤੇ ਤੁਹਾਡੇ ਗੀਤ ਚੱਲੇ ਆ ਆਪਣੀ ਆਵਾਜ਼ ਦੇ ਵਿੱਚ।
ਹਾਂਜੀ ਹਾਂਜੀ, ਏਦਾਂ ਬੱਬੂ ਭਾਜੀ ਵੀ ਜਿਹੜੇ ਜੋ ਗਾਣੇ ਅਫੀਸ਼ੀਅਲੀ ਰਿਕਾਰਡ ਹੋਏ ਆ ਉਹ ਤਾਂ ਕਹਿ ਲਓ ਕਿ 15, I think 15 ਦੇ ਆਸ-ਪਾਸ ਆ।
ਜੀ।
ਸੋ ਉਹਦੇ ਵਿੱਚੋਂ ਕੁਝ ਗਾਣੇ ਮੈਂ ਆਪ ਕੀਤੇ ਆ ਤੇ ਕੁਝ ਐਸ਼ਲੀਨ ਬੈਂਸ ਉਹਨਾਂ ਨੇ, ਰਿਹਾਨਾ ਪੱਟੀ ਮੈਮ, ਮਨਾਕਸ਼ੀ ਸੈਣੀ, ਬਾਲੀ ਸੰਧੂ ਸਾਹਿਬ ਉਹਨਾਂ ਵੱਲੋਂ ਕੀਤੇ ਗਏ ਆ।
ਜੀ। ਜੀ। ਜੀ।
ਹਾਂਜੀ
ਤੇ ਜਿਹੜਾ ਤੁਹਾਡਾ ਇੱਕ ਪਿੱਛੇ ਜੇ ਰੀਸੈਂਟਲੀ ਨਵੇਂ ਸਾਲ ਦੇ ਉੱਤੇ ਪ੍ਰੋਗਰਾਮ ਦੇ ਵਿੱਚ ਆਇਆ ਸੀਗਾ ਬਲੈਕ, ਸ਼ਾਇਦ ਗਾਣਾ ਬਲੈਕ ਹੈ ਨਾ, ਉਹ ਗਾਣੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਦੂਰਦਰਸ਼ਨ ਤੇ ਜਾਣ ਦਾ ਸਾਡਾ ਕਿਵੇਂ ਸਬੱਬ ਬਣਿਆ।
ਹਾਂਜੀ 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 ਹਾਂਜੀ, ਬਲੈਕ ਵਾਲਾ। ਹਾਂਜੀ ਹਾਂਜੀ, ਜਿਵੇਂ ਭਾਜੀ ਤੁਸੀਂ ਜਾਣਦੇ ਕਿ ਹਰੇਕ ਸਾਲ ਜਿੱਦਾਂ ਕਹਿ ਲਓ ਵੀ ਨਵੇਂ ਸਾਲ ਦਾ ਪ੍ਰੋਗਰਾਮ ਬਣਦਾ ਡੀਡੀ ਪੰਜਾਬੀ ਵੱਲੋਂ।
ਜੀ।
ਸੋ ਮਾ ਕੇ ਇਸੇ ਤਰ੍ਹਾਂ ਮਾ ਕੇ ਕਿਸੇ ਨਾ ਕਿਸੇ ਤਰ੍ਹਾਂ ਸਾਡਾ
ਵੀ ਸਬੱਬ ਬਣ ਗਿਆ। ਖੁੱਡਾ ਸਾਹਿਬ, ਜਦੋਂ ਤੁਸੀਂ ਗੀਤ ਲਿਖਦੇ ਹੋ, ਗੀਤ ਲਿਖਣ ਦੀ ਜਾਂ ਸ਼ੁਰੂਆਤ ਕਰ ਲਈ, ਉਹ ਤੁਸੀਂ ਉਹਦੀਆਂ ਗੀਤਾਂ ਦੀਆਂ ਬਰੀਕੀਆਂ, ਯਾਨੀ ਕਿ ਜਿਹੜਾ ਤੁਹਾਡੇ ਉਸਤਾਦ ਕੌਣ ਆ, ਕਿਹਨਾਂ ਕੋਲੋਂ ਗੀਤਾਂ ਦੀਆਂ ਬਰੀਕੀਆਂ ਸਿੱਖੀਆਂ ਕਿ ਯਾਰ ਆਹ ਚੀਜ਼ ਇੱਦਾਂ ਲਿਖਣੀ ਆ, ਇਹ ਭਾਸ਼ਾ 'ਚ ਲਿਖਣਾ ਜਾਂ ਆਹ ਲੈਅ 'ਚ ਲਿਖਣਾ ਹੈਗਾ, ਉਹਦੇ ਬਾਰੇ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸਣਾ ਕਿ ਤੁਹਾਡੇ ਉਸਤਾਦ ਜੀ ਕੌਣ ਆ?
ਭਾਜੀ, ਮੈਂ ਜਿੱਦਾਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਜੋ ਗੀਤਕਾਰੀ ਦਾ ਜਿਹੜਾ ਸ਼ੌਂਕ ਪਿਆ ਨਾ ਕਲਾਕਾਰੀ ਦਾ, ਇਹ ਮਖਸੂਸਪੁਰੀ ਸਾਹਿਬ ਨੂੰ ਦੇਖ ਕੇ ਪਿਆ।
ਜੀ।
ਪੰਜਾਬ ਦੇ ਲੈਜੈਂਡ ਦੇਬੀ ਮਖਸੂਸਪੁਰੀ ਸਾਹਿਬ, ਬਾ ਕਮਾਲ ਰਾਈਟਰ।
ਜੀ। ਜੀ।
ਸੋ ਭਾਜੀ, ਮੈਂ ਕੋਈ ਇਹ ਨਹੀਂ ਵੀ ਮੈਂ ਕੋਈ ਸਪੈਸ਼ਲ ਕੋਈ ਉਸਤਾਦ ਜਾਂ ਕਿਸੇ ਤੋਂ ਕਲਾਸਾਂ ਲਗਾਈਆਂ ਜਾਂ ਨਹੀਂ।
ਜੀ।
ਆਪਾਂ ਮਾ ਕੇ ਕਹਿ ਲਓ ਵੀ ਸੁਭਾਵਿਕ ਤੌਰ ਤੇ ਜਿੱਦਾਂ ਮਾ ਕੇ ਰੱਬ ਤਰਫੋਂ।
ਕੁਦਰਤੀ ਦੇਣ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਖੁੱਡਾ ਸਾਹਿਬ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰ ਲਈ, ਬਹੁਤ ਸਾਰੇ ਲੋਕੀ ਸਾਨੂੰ ਰੋਕ ਟੋਕਦੇ ਵੀ ਆ, ਕਾਪੀਆਂ ਕਾਲੀਆਂ ਕਰੀ ਜਾਂਦੇ, ਐਰਾ ਵਗੈਰਾ ਕਰੀ ਜਾਂਦੇ ਹਨਾ, ਪਰ ਜਿਨ੍ਹਾਂ ਵੀਰਾਂ ਭੈਣਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਖੁੱਡਾ ਸਾਹਿਬ, ਬਲਜਿੰਦਰ ਭਾਜੀ ਤੁਸੀਂ ਬਹੁਤ ਵਧੀਆ ਲਿਖਦੇ ਹੋ, ਆਪਾਂ ਤੁਹਾਡੇ ਨਾਲ, ਤੁਸੀਂ ਹੋਰ ਵਧੀਆ ਲਿਖੋ, ਉਹਨਾਂ ਦਰਸ਼ਕ ਵੀਰਾਂ ਦਾ ਸਾਡੇ ਕੈਮਰੇ ਉੱਤੇ ਬਾਈ ਫੇਸ ਤੁਸੀਂ ਆਪਣੇ ਵੀਰਾਂ ਭੈਣਾਂ ਜਿਹਨੇ ਤੁਹਾਡੀ ਸਪੋਰਟ ਕੀਤੀ, ਉਹਨਾਂ ਦਾ ਤੁਸੀਂ 5-7 ਲੋਕਾਂ ਦਾ ਸਾਡੇ ਕੈਮਰੇ ਉੱਤੇ ਤੁਸੀਂ ਜ਼ਰੂਰ ਨਾਮ ਲੈ ਸਕਦੇ ਹੋ।
ਬਿਲਕੁਲ ਜੀ। ਹਾਂਜੀ ਹਾਂਜੀ ਬੱਬੂ ਭਾਜੀ, ਜਿੱਦਾਂ ਮੈਂ ਕੋਈ ਪਾਰਟੀਕੂਲਰ ਜੇ ਮੈਂ ਕਿਸੇ ਪਰਸਨ ਦਾ ਨਾਮ ਲਵਾਂ ਤੇ ਮੈਨੂੰ ਪਤਾ ਵੀ ਬਹੁਤ ਸਾਰੇ ਐਸੇ ਪਰਸਨ ਆ।
ਜੀ। ਜੀ। ਅੱਛਾ ਖੁੱਡਾ ਸਾਹਿਬ, ਕੋਈ ਆਪਣੀ ਸ਼ਾਇਰੀ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੈਗੀ ਆ, ਉਹਦੀਆਂ ਦੋ ਲਾਈਨਾਂ।
ਹਾਂਜੀ, ਮੈਂ ਭਾਜੀ ਹਾਂਜੀ ਇੱਕ ਥੋੜਾ ਲਾਈਟ ਮੂਡ ਦੀ ਤੁਹਾਨੂੰ ਸੁਣਾ ਦਿੰਦਾ ਵੀ ਕਹਿੰਦਾ, ਬਹੁਤ ਚਿਰ ਪਹਿਲਾਂ ਲਿਖੀ ਸੀ, ਕਹਿੰਦਾ ਸਾਬਤ ਕੀ ਕਰੇਂਗੀ ਤੂੰ ਗਾਨੀ ਛੱਲੇ ਮੋੜ ਕੇ, ਉਹ ਸਾਬਤ ਕੀ ਕਰੇਂਗੀ ਤੂੰ ਗਾਨੀ ਛੱਲੇ ਮੋੜ ਕੇ, ਸਿੱਟ ਕਿਸੇ ਢੇਰ ਤੇ ਜਾਂ ਪਾਣੀ ਵਿੱਚ ਰੋੜ ਦੇ, ਉਹ ਖੁੱਡੇ ਵਾਲੇ ਦੇ ਸ਼ੇਰ ਤੇਰੇ ਬਾਝੋਂ, ਉਹ ਖੁੱਡੇ ਵਾਲੇ ਦੇ ਸ਼ੇਰ ਤੇਰੇ ਬਾਝੋਂ ਨੀ ਦੁੱਧ ਵਾਂਗੂ ਪਏ ਸੁੱਲਦੇ, ਇਤਿਹਾਸ ਬਣ ਦਿਲ ਉੱਤੇ ਬੈਠ ਗਏ ਨੀ ਉਹ ਦਿਨ ਨਹੀਂ ਭੁੱਲਦੇ, ਸੁਨਹਿਰੀ ਅੱਖਰਾਂ 'ਚ ਨਾਂ ਤੇਰਾ ਲਿਖਿਆ ਨੀ ਸਫੇ ਉਹ ਨਹੀਂ ਰੁਲਦੇ, ਇਹ ਸਫੇ ਉਹ ਨਹੀਂ ਰੁਲਦੇ।
ਜੀ। ਜੀ। ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ, ਬਹੁਤ ਖੂਬ, ਬਹੁਤ ਖੂਬ। ਅੱਛਾ ਖੁੱਡਾ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਤੁਸੀਂ ਸੰਦੇਸ਼ ਦੇਣਾ ਚਾਹੁੰਦੇ, ਜਿਹੜੀ ਅੱਜ ਕੱਲ੍ਹ ਦੀ ਨਵੀਂ ਪਨੀਰੀ ਤੁਹਾਡੇ ਵਾਂਗੂ ਲਿਖ ਕੇ ਵਧੀਆ ਇੱਕ ਮੁਕਾਮ ਹਾਸਲ ਕਰਨਾ ਚਾਹੁੰਦੀ ਆ, ਉਹਨਾਂ ਬਾਰੇ, ਉਹਨਾਂ ਵੀਰਾਂ ਭੈਣਾਂ ਵਾਸਤੇ ਇੱਕ ਦੋ ਚਾਰ ਲਾਈਨਾਂ ਦਾ ਸੰਦੇਸ਼ ਤੁਸੀਂ ਜ਼ਰੂਰ ਦਿਓ ਜੀ।
ਬਿਲਕੁਲ ਬਿਲਕੁਲ ਭਾਜੀ, ਬਾਕੀ ਇੰਦਾ ਬੱਬੂ ਭਾਜੀ ਅਸੀਂ ਵੀ ਹਜੇ ਲੱਗੇ ਹੀ ਹੋਏ ਆ।
ਜੀ।
ਸਹੀ ਆ, ਤੇ ਬਾਕੀ ਮੈਂ ਇਹੋ ਹੀ ਕਹਿਣਾ ਚਾਹੁੰਦਾ ਆਪਣੇ ਤੌਰ ਤੇ ਵੀ ਕੁਛ ਕਿਸੇ ਵੀ ਚੀਜ਼ ਨੂੰ, ਚਾਹੇ ਕੋਈ ਸਪੋਰਟਸ ਦੇ ਵਿੱਚ ਆ ਜਾਂ ਕਿਸੇ ਵੀ ਚੀਜ਼ ਦੇ ਵਿੱਚ ਆ, ਚਾਹੇ ਐਜੂਕੇਸ਼ਨ ਦੇ ਵਿੱਚ ਆ, ਬਸ ਇੱਕ ਕਰੰਟ ਰੱਖੋ ਬਾਡੀ ਦੇ ਵਿੱਚ, ਇੱਕ ਜਨੂਨ ਹੋਣਾ ਚਾਹੀਦਾ ਭਾਜੀ।
ਜੀ। ਜੀ। ਜੀ।
ਠੀਕ ਆ ਜੀ, ਬਾਕੀ ਇੱਕੋ ਹੀ ਲਾਈਫ ਆ ਭਾਜੀ, ਇੱਕੋ ਹੀ ਜ਼ਿੰਦਗੀ ਆ, ਟਾਈਮ ਬਹੁਤ ਥੋੜਾ ਆ।
ਜੀ।
ਠੀਕ ਆ, ਜੋ ਵੀ ਬਣਨਾ ਚਾਹੁੰਦੇ ਆ ਉਸ ਨੂੰ ਤੁਹਾਨੂੰ ਚੀਜ਼ ਮਿਲਣੀ ਨਹੀਂ ਮਿਲਣੀ ਉਹ ਉਸ ਪਰਮਾਤਮਾ ਦੇ ਹੱਥ ਆ, ਪਰ ਆਪਣਾ ਐਫਰਟ ਫੁੱਲ ਐਫਰਟ ਕਰੋ।
ਜੀ। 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 ਜੀ।
ਸੋ ਮੇਰਾ ਤਾਂ ਇਹੋ ਹੀ ਮਾ ਕੇ ਵਿਚਾਰ ਆ।
ਜੀ।
ਹਾਂਜੀ।
ਖੁੱਡਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਧੰਨਵਾਦ ਸਾਡੇ ਵੱਲੋਂ ਬੱਬੂ ਭਾਜੀ ਤੁਹਾਡਾ ਤੇ ਪੂਰੀ Punjabi Rang TV ਦਾ, ਜਿਹੜੇ ਟਾਈਮ ਕੱਢ ਕੇ ਸਾਡੇ ਕੋਲ ਆਏ ਆ।
ਜੀ।
ਸੋ thank you ਭਾਜੀ, ਮਿਹਰਬਾਨੀ।
Thank you.
ਹਾਂਜੀ।
ਦੋਸਤੋ, ਇਹ ਸਨ ਸਾਡੇ ਨਾਲ BS ਖੁੱਡਾ ਜੀ, ਜਿਨ੍ਹਾਂ ਦੀ ਹੁਣੇ ਹੁਣੇ ਰਿਲੀਜ਼ ਹੋਈ ਚੌਪਾਲ ਐਪ ਦੇ ਉੱਤੇ ਮੂਵੀ ਜਿਹੜੀ ਕਿ ਮੁਕਾਮ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓ, ਉਹ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਉਹ ਮੂਵੀ ਨੂੰ ਦੇਖਿਆ, ਇਸ ਵੀਡੀਓ ਨੂੰ, ਇਸ ਮੂਵੀ ਨੂੰ ਜਰੂਰ ਜਾ ਕੇ ਦੇਖੋ ਚੌਪਾਲ ਐਪ ਦੇ ਉੱਤੇ, ਔਰ ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਔਰ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਕਮੈਂਟ ਦੇ ਵਿੱਚ ਜਰੂਰ ਦੱਸਣਾ ਕਿ ਸਾਡੀ ਖੁੱਡਾ ਸਾਹਿਬ ਦੇ ਨਾਲ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ ਤੁਹਾਡਾ ਵੀ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।